ਦੇਖੋ, ਸਾਨੂੰ ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਸਾਡੇ ਤੇ ਦੋਸ਼ ਲਾਉਣ ਵਾਲੇ ਆ, ਉਹ ਪਹਿਲਾਂ ਤਾਂ ਕਲੀਅਰ ਕਰ ਲੈਣ ਕਿ ਅਸੀਂ ਹਾਂ ਕੀ। ਕਿਸੇ ਨੇ ਸਾਨੂੰ ਕਿਹਾ ਵੀ ਇਹ ਆਮ ਆਦਮੀ ਪਾਰਟੀ ਦੇ ਨੇ, ਕਿਸੇ ਨੇ ਕਿਹਾ ਇਹ ਕਾਂਗਰਸ ਦੇ ਨੇ, ਕਿਸੇ ਨੇ ਕਹਿਤਾ ਇਹ ਆਰਐਸਐਸ ਬੀਜੇਪੀ ਦੇ ਬਿਠਾਏ ਨੇ। ਹੁਣ ਬਈ ਇੱਕ ਫੈਸਲਾ ਤਾਂ ਲੈ ਲਓ, ਸਾਨੂੰ ਜਿਹੜਾ ਕਹਿਣਾ ਇੱਕ ਵਾਰੀ ਸੋਚ ਕੇ ਤਾਂ ਕਹਿ ਲਓ। ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਤੇ ਵਪਾਰੀਆਂ ਦੇ ਖਿਲਾਫ ਲਏ ਜਾ ਰਹੇ ਫੈਸਲੇ, ਜਿਹੜੇ ਪਿੰਡਾਂ 'ਚ ਵਸਣ ਵਾਲੇ ਲੋਕ ਨੇ, ਉਹਨਾਂ ਨੇ ਆਪਦੀ ਵੋਟ ਦੇ ਇਸਤੇਮਾਲ ਕਰਦਿਆਂ ਇਹਨਾਂ ਨੂੰ ਸਜ਼ਾ ਦੇਣ ਦਾ ਕੰਮ ਕੀਤਾ ਹੈ, ਉਹ ਆਪਣੀਆਂ ਅੱਖਾਂ ਦੇ ਸਾਹਮਣੇ ਹੈ ਔਰ ਉਹਨੂੰ ਭਾਜਪਾ ਅੰਦਰੋਂ ਅੰਦਰੀ ਮੰਨ ਵੀ ਰਹੀ ਹੈ ਕਿ ਸਾਡੀ ਹਾਰ ਦਾ ਕਾਰਨ ਮਤਲਬ ਕਿਸਾਨ ਨੇ, ਮਜ਼ਦੂਰ।
ਤੁਸੀਂ ਗੱਲ ਕੀਤੀ ਕਿ ਪੇਂਡੂ ਖੇਤਰ ਨੇ ਜਿਹੜੀ ਆ ਉਹ ਭਾਜਪਾ ਨੂੰ ਹਾਰ ਦਿੱਤੀ ਹੈ, ਕਿ ਸ਼ਹਿਰੀ ਤਬਕਾ ਜਿਹੜਾ ਇਸ ਵਾਰ ਭਾਜਪਾ ਦੇ ਹੱਕ 'ਚ ਉਤਰਿਆ? ਜਦੋਂ ਕਿਸਾਨ ਅੰਦੋਲਨ ਬੰਦ ਚੱਲਿਆ ਸੀ, ਉਦੋਂ ਸਾਰੇ ਤੁਹਾਡੇ ਨਾਲ ਦਿੱਲੀ 'ਚ ਜਾ ਕੇ ਖੜੇ ਸੀ।
ਨਹੀਂ ਹੈ ਕੋਈ।
ਫਿਰ ਵੋਟ ਬੈਂਕ ਕਿਤੇ ਵੱਧ ਗਿਆ ਭਾਜਪਾ ਦਾ ਪੰਜਾਬ ਦੇ ਵਿੱਚ?
ਮੈਂ ਮੈਂ ਦੱਸਦਾ ਮੈਂ ਦੱਸਦਾ ਉਹ ਉਹ ਇਸ ਤਰੀਕੇ ਨਾਲ ਨਹੀਂ ਵਧਿਆ।
ਹੂੰ
ਉਹ ਜਿਹੜੇ ਲੋਕ ਭਾਜਪਾ ਨੇ ਇੱਕ ਖੇਡ ਖੇਡੀ ਵਾਸ਼ਿੰਗ ਮਸ਼ੀਨ ਵਾਲੀ,
ਪਹਿਲੇ ਦਿਨ ਤੋਂ ਹੀ ਜਦੋਂ ਕਿਸਾਨ ਅੰਦੋਲਨ ਜਿਹੜਾ ਖਨੌਰੀ ਤੇ ਸ਼ੰਭੂ ਨੂੰ ਚਾਲੇ ਪਏ ਸੀ, ਤਾਂ ਉਧਰ ਤੋਂ ਹੀ ਤੁਹਾਡੇ ਤੇ ਤੇ ਸਰਵਨ ਸਿੰਘ ਪੰਧੇਰ ਤੇ ਸਿੱਧੇ ਦੋਸ਼ ਲੱਗੇ ਕਿ ਇਹ ਪੰਜਾਬ ਸਰਕਾਰ ਦੇ ਨਾਲ, ਖਾਸ ਕਰਕੇ ਆਮ ਆਦਮੀ ਪਾਰਟੀ ਨਾਲ ਮੀਟਿੰਗ ਕਰਕੇ ਫਿਰ ਇਹ ਬਾਰਡਰਾਂ ਤੇ ਬੈਠੇ ਨੇ।
ਈਵਨ ਕਿ ਮੇਰੇ ਕੋਲੇ ਵੀਡੀਓ ਪਈ, ਤੁਹਾਨੂੰ ਦਿਖਾ ਸਕਦਾ ਹਾਂ ਕਿ ਰਾਜੇ ਵੜਿੰਗ ਨੂੰ ਵੀ ਘੇਰ ਕੇ ਲੋਕਾਂ ਨੇ ਸਵਾਲ ਪੁੱਛੇ ਨੇ, ਇਹਨਾਂ ਸਵਾਲਾਂ ਦੇ ਜਵਾਬ ਦੇ। ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਹਾਂ, ਨਾਨ ਪੋਲੀਟੀਕਲ ਰਹਿ ਕੇ ਲੜਾਈ ਲੜ ਰਹੇ ਹਾਂ। ਮੰਨ ਲੈਣਾ ਚਾਹੀਦਾ ਲੋਕਾਂ ਨੂੰ, ਸਮਝ ਲੈਣਾ ਚਾਹੀਦਾ ਹੈ ਕਿ ਜੇ ਅਸੀਂ ਆਮ ਆਦਮੀ ਦੇ ਹੁੰਦੇ ਤਾਂ ਫਿਰ ਆਮ ਆਦਮੀ ਨੂੰ ਐਡੀ ਵੱਡੀ ਹਾਰ ਕਿਉਂ ਹੁੰਦੀ?
ਤੁਹਾਡੀ ਮੁਲਾਕਾਤ ਜਿਹੜੀ ਰਾਹੁਲ ਗਾਂਧੀ ਨਾਲ ਹੋਈ ਆ, ਉਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਉਹਦੇ ਵਿੱਚ ਵੀ ਤੁਹਾਨੂੰ ਕੋਸਿਆ ਜਾ ਰਿਹਾ ਕਿ ਖਾਸ ਕਰਕੇ ਇੱਕ ਪਾਸੇ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸੀਟਾਂ ਆਉਣੀਆਂ, ਉਦੋਂ ਰਾਹੁਲ ਗਾਂਧੀ ਨਾਲ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇ ਹੋਣਾ ਦੀ ਡੱਲੇਵਾਲ ਹੋਣਾ ਦੀ ਮੁਲਾਕਾਤ।
ਚਲੋ ਹੁਣ ਮੈਂ ਇਹਦੇ ਤੇ ਗੱਲ ਇਹ ਹੈ,
ਹੂੰ ਲਗਭਗ ਛੇ ਮਹੀਨੇ ਦਾ ਸਮਾਂ ਹੋ ਗਿਆ, ਸ਼ੰਭੂ ਤੇ ਖਨੌਰੀ ਬਾਰਡਰ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮੋਰਚਾ ਖੋਲ੍ਹਿਆ ਹੋਇਆ ਕੇਂਦਰ ਸਰਕਾਰ ਦੇ ਖਿਲਾਫ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਲਗਭਗ ਛੇ ਮਹੀਨੇ ਹੋ ਗਏ ਆ, ਸਰਕਾਰ ਦੇ ਨਾਲ ਕੋਈ ਤੈਅ ਨਹੀਂ ਬੈਠੀ, ਲਗਾਤਾਰ ਸੰਘਰਸ਼ ਜਿਹੜਾ ਉਹ ਜਾਰੀ ਹੈ ਤੁਹਾਡਾ।
ਦੇਖੋ ਜਿਹੜੀ ਸਰਕਾਰ ਦੀ ਨੇਚਰ ਸੁਭਾਅ ਤੋਂ ਲੋਕ ਜਾਣੂ ਨੇ, ਸਾਨੂੰ ਪਤਾ ਸੀਗਾ ਅਸੀਂ ਟਰੈਕਟਰ ਟਰਾਲੀਆਂ ਲੈ ਕੇ, ਅਸੀਂ ਇੰਨਾ ਰਾਸ਼ਨ ਲੈ ਕੇ ਐਵੇਂ ਨਹੀਂ ਤੁਰੇ ਸੀ।
ਜੀ। ਹੂੰ
ਆਪਾਂ ਅੱਗੇ ਤੇਰਾਂ ਮਹੀਨੇ ਬੈਠੇ ਰਹੇ ਹਾਂ ਬਾਰਡਰਾਂ 'ਤੇ।
ਜੀ।
ਤੇਰਾਂ ਮਹੀਨੇ ਬੈਠਣ ਤੋਂ ਬਾਅਦ ਸਰਕਾਰ ਨੇ ਫੈਸਲਾ ਲਿਆ ਕਿ ਅਸੀਂ ਤਿੰਨੋਂ ਕਾਨੂੰਨ ਵਾਪਸ ਲੈਣੇ ਹਾਂ। ਇਹ ਇੱਕ ਫਿਤਰਤ ਹੈ, ਇੱਕ ਸੁਭਾਅ ਹੈ ਇਸ ਸਰਕਾਰ ਦਾ, ਤੇ ਇਹ ਆਪਦੇ ਉਸ ਸੁਭਾਅ ਦੇ ਉੱਤੇ ਦ੍ਰਿੜ ਹੈ ਹਜੇ ਵੀ। ਲੇਕਿਨ ਇਹ ਜ਼ਰੂਰ ਹੈ ਕਿ ਜੋ ਇਹ ਆਹ ਟਾਈਮ ਹੈ, ਸਰਕਾਰ ਜੋ ਉਸ ਵੇਲੇ ਸੀ ਉਦੋਂ ਇੱਕ ਸਟਰੋਂਗ ਸਰਕਾਰ ਸੀਗੀ, ਜਿਹਨੂੰ ਇੱਕ ਨਿਰੋਲ ਬਹੁਮਤ ਵਾਲੀ ਸਰਕਾਰ ਸੀਗੀ, ਮਨਮਾਨੀਆਂ ਕਰਦੀ ਸੀ। ਲੇਕਿਨ ਆਹ ਜਿਹੜੀ ਅੱਜ ਸਰਕਾਰ ਆ, ਅੱਜ ਉਸ ਤਾਕਤ ਦੇ ਵਿੱਚ ਨਹੀਂ, ਅੱਜ ਖਰੌੜੀਆਂ ਵਾਲੀ ਸਰਕਾਰ ਹੈ ਤੇ ਪੈਰਲਲ ਉਹਦੇ ਇੱਕ ਸਟਰੋਂਗ ਆਪੋਜੀਸ਼ਨ ਹੈ, ਜਿਹੜੀ ਆਪੋਜੀਸ਼ਨ ਅੱਜ ਹਰੇਕ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰ ਰਹੀ ਹੈ।
ਹੂੰ
ਤੁਸੀਂ ਦੇਖਿਆ ਹੋਵੇਗਾ ਕਿ ਪ੍ਰਧਾਨ ਮੰਤਰੀ ਜੀ ਨੇ ਲੈ ਕੇ ਆਂਦਾ ਸਾਡੇ ਫੌਜੀ ਜਵਾਨਾਂ ਵਾਸਤੇ ਅਗਨੀਵੀਰ ਦਾ ਪ੍ਰਪੋਜ਼ਲ ਲੈ ਕੇ ਆਂਦੀ, ਲਾਗੂ ਵੀ ਕਰਤੀ ਔਰ ਉਦੋਂ ਤੋਂ ਲਾਗੂ ਕੀਤੀ, ਸੁਣਵਾਈ ਨਹੀਂ ਕੀਤੀ ਕਿਸੇ ਦੀ, ਸੁਣੀ ਨਹੀਂ ਕਿਸੇ ਦੀ। ਲੇਕਿਨ ਅੱਜ ਆਪੋਜੀਸ਼ਨ ਨੇ ਉਹ ਸਵਾਲ ਚੁੱਕਣੇ ਸ਼ੁਰੂ ਕੀਤੇ ਤਾਂ ਫਟਾਫਟ ਉਹਦਾ ਟਾਈਮ ਆ ਵਧਾ ਕੇ ਇਹਨਾਂ ਨੇ ਸੱਤ ਸਾਲ ਵੀ ਕਰਤਾ। ਲੇਕਿਨ ਉਹ ਹਜੇ ਵੀ, ਕਹਿਣ ਦਾ ਭਾਵ ਮੇਰਾ ਗੱਲ ਕਰਨ ਦਾ ਕਿ ਜਿਹੜੀ ਉਹ ਹੈਂਕੜ ਸੀ ਉਹ ਹਜੇ ਹੁਣ ਨਹੀਂ ਰਹੀ ਸਰਕਾਰ ਦੀ। ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਅੱਗੇ ਵਧ ਰਿਹਾ ਹੈ, ਸਟਰੋਂਗ ਹੋ ਕੇ ਅੱਗੇ ਵਧ ਰਿਹਾ ਹੈ, ਉਮੀਦ ਹੈ ਬਹੁਤ ਛੇਤੀ ਤੁਸੀਂ ਦੇਖੋਗੇ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਹੋਏਗੀ। ਸਾਡੀ ਏਕਤਾ, ਸਾਡੀ ਤਾਕਤ, ਸਾਡਾ ਦ੍ਰਿੜ ਇਰਾਦਾ ਜਿੱਤੂਗਾ।
ਚੋਣਾਂ ਦੇ ਵਿੱਚ ਚਾਰ ਸੌ ਪਾਰ ਦੀ ਗੱਲ ਕੀਤੀ ਜਾਂਦੀ ਸੀ ਭਾਜਪਾ ਵੱਲੋਂ, ਲੱਗਦਾ ਜਿਹੜਾ ਕਿਸਾਨ ਅੰਦੋਲਨ ਆ ਉਹ ਇਫੈਕਟ ਪਾ ਗਿਆ ਭਾਰਤੀ ਜਨਤਾ ਪਾਰਟੀ ਦੇ?
ਚਲੋ ਖੈਰ, ਮੈਂ ਪਹਿਲਾਂ ਜਿਹੜੇ ਤੁਹਾਡੇ ਸਵਾਲ ਦੇ ਵਿੱਚ ਇਸ ਗੱਲ ਨੂੰ ਇਸ ਕਰਕੇ ਨਹੀਂ ਐਡ ਕੀਤਾ ਕਿ ਇਹ ਇੱਕ ਤਰ੍ਹਾਂ ਦਾ ਮਤਲਬ ਪੋਲੀਟੀਕਲੀ ਜਵਾਬ ਹੈ, ਪਰ ਇੱਕ ਗੱਲ ਸਪਸ਼ਟ ਹੈ ਕਿ ਭਾਜਪਾ ਪਿਛਲੀ ਵਾਰੀ ਜਿਹੜੀਆਂ ਅਠਾਨਵੇਂ ਸੀਟਾਂ ਜਿੱਤੀ, ਜਿਹੜੀਆਂ ਜਿਹੜੀਆਂ ਸ਼ਬਦ ਰੱਖਿਆ ਮੈਂ ਪਾਰਟੀਕੂਲਰ ਅਠਾਨਵੇਂ ਸੀਟਾਂ ਉਹ ਉਸ ਜਿੱਤੀ ਸੀ ਜਿਹੜੀਆਂ ਬਿਲਕੁਲ ਗ੍ਰਾਮੀਣ ਖੇਤਰ ਵਾਲੀਆਂ, ਪੇਂਡੂ ਖੇਤਰ ਵਾਲੀਆਂ। ਐਤਕੀ ਉਹਨਾਂ ਅਠਾਨਵਿਆਂ ਦੇ ਵਿੱਚੋਂ ਇਕਹੱਤਰ ਹਾਰ ਗਈ। ਉਹਨਾਂ ਅਠਾਨਵਿਆਂ ਚੋਂ ਜੇ ਉਹਨਾਂ ਚੋਂ ਇਕਹੱਤਰ ਹਾਰੀ ਹੈ, ਇਹਦਾ ਮਤਲਬ ਪੇਂਡੂ ਸੀਟਾਂ ਨੇ ਸੱਟ ਮਾਰੀ ਹੈ। ਤਾਂ ਪਿੰਡਾਂ 'ਚ ਕੌਣ ਵਸਦਾ ਹੈ? ਕਿਸਾਨ ਜਾਂ ਮਜ਼ਦੂਰ। ਕਿਸਾਨ ਦੇ ਉੱਤੇ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕਰਤਾ, ਕਿਸਾਨਾਂ ਦੇ ਗੋਲੀਆਂ ਮਾਰ ਕੇ ਅੱਖਾਂ ਦੀ ਰੋਸ਼ਨੀ ਲੈ ਲਈ, ਚਾਰ ਸੌ ਤੇਤੀ ਜ਼ਖਮੀ ਕੀਤੇ, ਵਰਲਡ ਦੇ ਵਿੱਚ ਉਹ ਗੱਲ ਗਈ। ਲੋਕਾਂ ਦੇ ਅੰਦਰ ਇੱਕ ਗੁੱਸਾ ਆਇਆ ਕਿਸਾਨ ਜਮਾਤ ਦੇ ਅੰਦਰ, ਔਰ ਕਿਸਾਨ ਜਮਾਤ ਨੇ ਉਹਦਾ ਗੁੱਸੇ ਦਾ ਆਪਦੇ ਦਾ ਪ੍ਰਗਟਾਵਾ ਇੱਕ ਵੋਟ ਦੇ ਜ਼ਰੀਏ ਕੀਤਾ ਹੈ। ਇਵੇਂ ਇਸੇ ਦੇ ਪੈਰਲਲ ਜਿਹੜਾ ਮਜ਼ਦੂਰ ਪਰਿਵਾਰ ਹੈ, ਸਾਡਾ ਹੀ ਭਾਈਚਾਰਾ ਹੈ, ਉਹਨਾਂ ਨੇ ਇੱਕ ਬੜੀ ਲੜਾਈ ਲੜ ਕੇ ਇੱਕ ਲੈ ਕੇ ਆਂਦਾ ਸੀਗਾ ਕਿ ਅਸੀਂ ਅੱਠ ਘੰਟੇ ਕੰਮ ਕਰਾਂਗੇ ਤਾਂ ਸਾਨੂੰ ਮਜ਼ਦੂਰੀ ਮਿਲੇਗੀ। ਇਹਨਾਂ ਨੇ ਲੇਬਰ ਕੋਡ ਲੈ ਆਂਦੇ, ਉਹਦੇ 'ਚ ਇਹ ਕਰਤਾ ਕਿ ਬਾਰਾਂ ਘੰਟੇ ਕੰਮ ਕਰੋਗੇ ਤਾਂ ਮਜ਼ਦੂਰੀ ਮਿਲੇਗੀ। ਉਹਦੇ 'ਚ ਇਹ ਕਰਤਾ ਕਿ ਤੁਸੀਂ ਆਪਦੀ ਇੰਡਸਟਰੀ ਦੇ ਖਿਲਾਫ, ਇੰਡਸਟਰੀ ਦੇ ਮਾਲਕ ਦੇ ਖਿਲਾਫ, ਉਸ ਮੈਨੇਜਮੈਂਟ ਦੇ ਖਿਲਾਫ ਪ੍ਰੋਟੈਸਟ ਨਹੀਂ ਕਰ ਸਕਦੇ, ਆਪਦੀ ਮਰਜ਼ੀ ਨਾਲ ਤੁਸੀਂ ਕੰਮ ਛੱਡ ਕੇ ਨਹੀਂ ਜਾ ਸਕਦੇ। ਹਾਂ, ਉਹਦੀ ਮਰਜ਼ੀ ਹੋਵੇ ਤੇ ਜਦੋਂ ਮਰਜ਼ੀ ਤੁਹਾਨੂੰ ਕੰਮ ਚੋਂ ਕੱਢ ਦੇ। ਇਹ ਸਾਰੇ ਸਾਡੇ ਮਜ਼ਦੂਰਾਂ ਦੇ ਖਿਲਾਫ ਫੈਸਲੇ ਜਿਹੜੇ ਲਏ, ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਤੇ ਵਪਾਰੀਆਂ ਦੇ ਖਿਲਾਫ ਲਏ ਜਾ ਰਹੇ ਫੈਸਲੇ, ਜਿਹੜੇ ਪਿੰਡਾਂ 'ਚ ਵਸਣ ਵਾਲੇ ਲੋਕ ਨੇ, ਉਹਨਾਂ ਨੇ ਆਪਦੀ ਵੋਟ ਦੇ ਇਸਤੇਮਾਲ ਕਰਦਿਆਂ ਇਹਨਾਂ ਨੂੰ ਸਜ਼ਾ ਦੇਣ ਦਾ ਕੰਮ ਕੀਤਾ ਹੈ। ਉਹ ਆਪਣੀਆਂ ਅੱਖਾਂ ਦੇ ਸਾਹਮਣੇ ਹੈ ਔਰ ਉਹਨੂੰ ਭਾਜਪਾ ਅੰਦਰੋਂ ਅੰਦਰੀ ਮੰਨ ਵੀ ਰਹੀ ਹੈ ਕਿ ਸਾਡੀ ਹਾਰ ਦਾ ਕਾਰਨ ਮਤਲਬ ਕਿਸਾਨ ਨੇ, ਮਜ਼ਦੂਰ ਨੇ।
ਤੁਸੀਂ ਗੱਲ ਕੀਤੀ ਕਿ ਪੇਂਡੂ ਖੇਤਰ ਨੇ ਜਿਹੜੀ ਆ ਉਹ ਭਾਜਪਾ ਨੂੰ ਹਾਰ ਦਿੱਤੀ ਹੈ, ਕੀ ਸ਼ਹਿਰੀ ਤਬਕਾ ਜਿਹੜਾ ਇਸ ਵਾਰ ਭਾਜਪਾ ਦੇ ਹੱਕ 'ਚ ਉਤਰਿਆ? ਜਦੋਂ ਕਿਸਾਨ ਅੰਦੋਲਨ ਬੰਦ ਚੱਲਿਆ ਸੀ ਉਦੋਂ ਸਾਰੇ ਤੁਹਾਡੇ ਨਾਲ ਦਿੱਲੀ 'ਚ ਜਾ ਕੇ ਖੜੇ ਸੀਗੇ,
ਨਹੀਂ, ਭਾਜਪਾ ਦੇ ਹੱਕ ਦੇ ਵਿੱਚ ਨਹੀਂ ਉਤਰਨ ਵਾਲੀ ਗੱਲ ਨਹੀਂ ਹੈ ਕੋਈ।
ਤੇ ਫਿਰ ਵੋਟ ਬੈਂਕ ਕਿਤੇ ਵੱਧ ਗਿਆ ਭਾਜਪਾ ਦਾ ਪੰਜਾਬ ਦੇ ਵਿੱਚ?
ਮੈਂ ਮੈਂ ਦੱਸਦਾ ਮੈਂ ਦੱਸਦਾ ਉਹ ਉਹ ਇਸ ਤਰੀਕੇ ਨਾਲ ਨਹੀਂ ਵਧਿਆ। ਉਹ ਜਿਹੜੇ ਲੋਕ ਭਾਜਪਾ ਨੇ ਇੱਕ ਖੇਡ ਖੇਡੀ ਵਾਸ਼ਿੰਗ ਮਸ਼ੀਨ ਵਾਲੀ, ਉਸ ਮਸ਼ੀਨ ਦੇ ਵਿੱਚ ਦੀ ਜਾਣ ਦੀ ਜਿਹੜੀ ਹੋੜ ਸੀਗੀ ਕਿ ਉਸ ਮਸ਼ੀਨ ਤੋਂ ਸਾਫ਼ ਸੁਥਰੇ ਹੋ ਕੇ ਨਿਕਲ ਆਉਣਾ ਹੈ, ਉਹ ਕੁਛ ਵੋਟਾਂ ਲੈ ਕੇ ਤਾਂ ਗਏ ਆ ਨਾ। ਕੁਛ ਜਿਹੜੇ ਬੰਦੇ ਲਗਾਤਾਰ ਲੰਬੇ ਸਮੇਂ ਤੋਂ ਆਪਦਾ ਆਪਦਾ ਇੱਕ ਵੋਟ ਬੈਂਕ ਤਿਆਰ ਕੀਤਾ ਹੈ, ਲੋਕਾਂ ਦੇ ਨਾਲ ਆਪਦਾ ਰਾਬਤਾ ਕਾਇਮ ਕੀਤਾ ਹੈ, ਉਹ ਵੋਟ ਬੈਂਕ ਉਹਨਾਂ ਨੂੰ ਭੁਗਤਿਆ। ਔਰ ਉਹ ਵੋਟ ਕੋਈ ਭਾਜਪਾ ਦਾ ਨਹੀਂ ਭੁਗਤਿਆ, ਉਹ ਇੰਡੀਵਿਜੂਅਲੀ ਉਹਨਾਂ ਬੰਦਿਆਂ ਦਾ ਵੋਟ ਬੈਂਕ ਸੀ ਜਿਹੜਾ ਉਹਨਾਂ ਨੂੰ ਭੁਗਤਿਆ। ਆਉਣ ਵਾਲੇ ਭਵਿੱਖ 'ਚ ਤੁਸੀਂ ਦੇਖਿਆ, ਹੁਣ ਅੱਗੇ ਅੱਗੇ ਸਮਾਂ ਆਏਗਾ, ਹੁਣ ਨਹੀਂ ਭੁਗਤੇਗਾ।
ਪਹਿਲੇ ਦਿਨ ਤੋਂ ਹੀ ਜਦੋਂ ਕਿਸਾਨ ਅੰਦੋਲਨ ਜਿਹੜਾ ਖਨੌਰੀ ਤੇ ਸ਼ੰਭੂ ਨੂੰ ਚੱਲਣੇ ਪਏ ਸੀ, ਤਾਂ ਉਧਰ ਤੋਂ ਹੀ ਤੁਹਾਡੇ ਤੇ ਤੇ ਸਰਵਨ ਸਿੰਘ ਪੰਧੇਰ ਤੇ ਸਿੱਧੇ ਦੋਸ਼ ਲੱਗ ਰਹੇ ਕਿ ਇਹ ਪੰਜਾਬ ਸਰਕਾਰ ਦੇ ਨਾਲ, ਖਾਸ ਕਰਕੇ ਆਮ ਆਦਮੀ ਪਾਰਟੀ ਨਾਲ ਮੀਟਿੰਗ ਕਰਕੇ ਫਿਰ ਇਹ ਬਾਰਡਰਾਂ ਤੇ ਬੈਠੇ ਨੇ।
ਦੇਖੋ, ਸਾਨੂੰ ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਸਾਡੇ ਤੇ ਦੋਸ਼ ਲਾਉਣ ਵਾਲੇ ਆ, ਉਹ ਪਹਿਲਾਂ ਤਾਂ ਕਲੀਅਰ ਕਰ ਲੈਣ ਕਿ ਅਸੀਂ ਹਾਂ ਕੀ। ਕਿਸੇ ਨੇ ਸਾਨੂੰ ਕਿਹਾ ਵੀ ਇਹ ਆਮ ਆਦਮੀ ਪਾਰਟੀ ਦੇ ਨੇ, ਕਿਸੇ ਨੇ ਕਿਹਾ ਇਹ ਕਾਂਗਰਸ ਦੇ ਨੇ, ਕਿਸੇ ਨੇ ਕਹਿਤਾ ਇਹ ਆਰ ਐਸ ਐਸ ਬੀਜੇਪੀ ਦੇ ਬਿਠਾਏ ਨੇ। ਹੁਣ ਬਈ ਇੱਕ ਫੈਸਲਾ ਤਾਂ ਲੈ ਲਓ, ਸਾਨੂੰ ਜਿਹੜਾ ਕਹਿਣਾ ਇੱਕ ਵਾਰੀ ਸੋਚ ਕੇ ਤਾਂ ਕਹਿ ਲਓ। ਪਰ ਅੰਦਾਜ਼ਾ ਲਾਓ ਕਿ ਅਸੀਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਇਹਨਾਂ ਚੋਣਾਂ 'ਚ ਆਪਣੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਨੇ ਛੇ ਪੁਆਇੰਟਾਂ ਦੇ ਉੱਤੇ ਅਸੀਂ ਉਹਨੂੰ ਉਹਨੂੰ ਕੰਮ ਨਹੀਂ ਵਰਕ ਆਪਦੇ ਆਪਦੀਆਂ ਕਨਵੈਨਸ਼ਨਾਂ, ਆਪਦੀਆਂ ਕਾਨਫਰੰਸਾਂ ਨਹੀਂ ਕਰਨ ਦਿੱਤੀਆਂ, ਘੇਰਿਆ ਹੈ। ਸਾਡੇ ਬੰਦੇ ਜੇਲ੍ਹ 'ਚ ਗਏ ਨੇ, ਹੋਰ ਵੀ ਥਾਵਾਂ ਦੇ ਉੱਤੇ ਹੋਰ ਲੀਡਰਸ਼ਿਪ ਨੂੰ ਵੀ ਘੇਰਿਆ। ਈਵਨ ਕਿ ਮੇਰੇ ਕੋਲੇ ਵੀਡੀਓ ਪਈ, ਤੁਹਾਨੂੰ ਦਿਖਾ ਸਕਦਾ ਹਾਂ ਕਿ ਰਾਜੇ ਵੜਿੰਗ ਨੂੰ ਵੀ ਘੇਰ ਕੇ ਲੋਕਾਂ ਨੇ ਸਵਾਲ ਪੁੱਛੇ ਨੇ, ਇਹਨਾਂ ਸਵਾਲਾਂ ਦੇ ਜਵਾਬ ਦੇ। ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਹਾਂ, ਨਾਨ ਪੋਲੀਟੀਕਲ ਰਹਿ ਕੇ ਲੜਾਈ ਲੜ ਰਹੇ ਹਾਂ। ਮੰਨ ਲੈਣਾ ਚਾਹੀਦਾ, ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਅਸੀਂ ਆਮ ਆਦਮੀ ਦੇ ਹੁੰਦੇ ਤਾਂ ਫਿਰ ਆਮ ਆਦਮੀ ਨੂੰ ਐਡੀ ਵੱਡੀ ਹਾਰ ਕਿਉਂ ਹੁੰਦੀ? ਪੰਜਾਬ ਦੇ ਵਿੱਚੋਂ ਆਮ ਆਦਮੀ ਦੇ ਪੱਲੇ ਕੀ ਰਿਹਾ? ਤੇਰਾਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ। ਜਿਹੜੇ ਲੋਕ ਕਹਿੰਦੇ ਸੀਗੇ ਕਿ ਅਸੀਂ ਇਹ ਭਾਜਪਾ ਨੇ, ਇਹ ਆਰ ਐਸ ਐਸ ਨੇ, ਤੇ ਭਾਜਪਾ ਤੇ ਆਰ ਐਸ ਐਸ ਦੀ ਗੋਡੀ ਇਸ ਅੰਦੋਲਨ ਨੇ ਲਵਾਈ ਆ, ਭਾਜਪਾ ਤੇ ਆਰ ਐਸ ਐਸ ਮੰਨ ਰਹੀ ਹੈ ਕਿ ਸਾਡੀ ਕਿਸਾਨ ਅੰਦੋਲਨ ਨੇ ਹਾਰ ਕਰਾਈ ਹੈ, ਤਾਂ ਫਿਰ ਇਹਦਾ ਮਤਲਬ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਇੱਕ ਨਾਨ ਪੋਲੀਟੀਕਲ ਵਿਚਾਰਧਾਰਾ ਲੈ ਕੇ ਇਹ ਲੜਾਈ ਲੜੀ ਜਾ ਰਹੀ ਹੈ ਔਰ ਨਾਨ ਪੋਲੀਟੀਕਲ ਹੀ ਰਹਿ ਕੇ ਲੜਾਂਗੇ ਔਰ ਨਾਨ ਪੋਲੀਟੀਕਲ ਰਹਿ ਕੇ ਜਿੱਤਾਂਗੇ।
ਇੱਕ ਤੁਹਾਡੀ ਮੁਲਾਕਾਤ ਜਿਹੜੀ ਰਾਹੁਲ ਗਾਂਧੀ ਨਾਲ ਹੋਈ ਆ, ਉਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਉਹਦੇ ਵਿੱਚ ਵੀ ਤੁਹਾਨੂੰ ਕੋਸਿਆ ਜਾ ਰਿਹਾ ਕਿ ਖਾਸ ਕਰਕੇ ਇੱਕ ਪਾਸੇ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸੀਟਾਂ ਆਉਣੀਆਂ, ਉਦੋਂ ਰਾਹੁਲ ਗਾਂਧੀ ਨਾਲ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇ ਹੋਣਾ ਦੀ ਡੱਲੇਵਾਲ ਹੋਣਾ ਦੀ ਮੁਲਾਕਾਤ।
ਚਲੋ, ਹੁਣ ਮੈਂ ਇਹਦੇ ਤੇ ਗੱਲ ਇਹ ਹੈ, ਪਹਿਲੀ ਤਾਂ ਗੱਲ ਹੈ ਕਿ ਅਸੀਂ ਰਾਹੁਲ ਨੂੰ ਨਹੀਂ ਮਿਲੇ, ਅਸੀਂ ਮਿਲੇ ਆਪੋਜੀਸ਼ਨ ਆਫ ਲੀਡਰ ਨੂੰ, ਲੀਡਰ ਆਫ ਆਪੋਜੀਸ਼ਨ ਨੂੰ ਮਿਲ ਕੇ ਆਏ ਹਾਂ।
ਪਰ ਲੀਡਰ ਆਪੋਜੀਸ਼ਨ ਤਾਂ ਪੰਜਾਬ ਦੇ ਵਿੱਚ ਤੇਰਾਂ ਨੇ, ਕਾਫੀ ਲੀਡਰ ਨੇ ਪੰਜਾਬ ਦੇ ਵਿੱਚ।
ਮੈਂ ਮੈਂ ਨਹੀਂ ਨਹੀਂ, ਨੋ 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 ਨੋ, ਜਿਹੜਾ ਪਾਰਲੀਮੈਂਟ ਨੇ ਜਿਸ ਨੂੰ ਲੀਡਰ ਆਫ ਆਪੋਜੀਸ਼ਨ ਤੈਅ ਕੀਤਾ ਹੈ ਔਰ ਉਹੀ ਬੰਦਾ ਆਵਾਜ਼ ਚੱਕਦਾ ਹੈ ਨਾ ਉੱਥੇ, ਔਰ ਉਸੇ ਨੇ ਆਵਾਜ਼ ਚੱਕਣੀ ਸੀ। ਸਾਨੂੰ ਇੱਥੇ ਬਾਰਡਰ ਤੇ ਆ ਕੇ ਪੱਛਮੀ ਬੰਗਾਲ ਤੋਂ ਪੰਜ ਐਮਪੀ ਮਿਲਦੇ ਆ, ਫਿਰ ਅਸੀਂ ਫਿਰ ਅਸੀਂ ਉਹਨਾਂ ਦੇ ਬਣ ਗਏ। ਸਾਡੀਆਂ ਚਾਰ ਮੀਟਿੰਗਾਂ ਭਾਜਪਾ ਦੀ ਸਰਕਾਰ ਨਾਲ ਹੋਈਆਂ, ਇਹਨਾਂ ਦੇ ਮੰਤਰੀਆਂ ਨਾਲ ਹੋਈਆਂ, ਫਿਰ ਅਸੀਂ ਭਾਜਪਾ ਦੇ ਬਣ ਗਏ।
ਇਸ ਬੰਦੇ ਨੇ ਜਾਂ ਇੰਡੀਆ ਅਲਾਇੰਸ ਨੇ ਸਾਡੇ ਨਾਲ ਇੱਕ ਕਮਿਟਮੈਂਟ ਕੀਤੀ ਚੋਣਾਂ ਵੇਲੇ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਿਆਵਾਂਗੇ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਸੀਏਸੀਪੀ ਨੂੰ ਸੰਵਿਧਾਨਕ ਦਰਜਾ ਵੀ ਦੇਵਾਂਗੇ, ਕਿਹਾ ਉਹਨਾਂ ਨੇ। ਹੁਣ ਇੱਕ ਸੈਸ਼ਨ ਚੱਲ ਰਿਹਾ ਹੈ, ਸੈਸ਼ਨ ਦੇ ਦੌਰਾਨ ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ, ਅਸੀਂ ਅੰਦੋਲਨ ਲੜ ਰਹੇ ਹਾਂ ਕਿ ਉਹਨੂੰ ਕੰਨੋਂ ਫੜ ਕੇ ਯਾਦ ਕਰਾਈਏ, ਭਾਈ ਆਹ ਦੇਖੋ ਸੈਸ਼ਨ ਚੱਲ ਰਿਹਾ, ਸਾਡੀ ਗੱਲ ਲੈ ਕੇ ਆਓ। ਔਰ ਉਹਦੇ ਚੋਂ ਮੰਨੇ ਨੇ ਕਿ ਅਸੀਂ ਤੁਹਾਡੀ ਗੱਲ, ਉਹਨਾਂ ਨੇ ਇਹ ਕਿਹਾ ਕਿ ਆ ਜਿਹੜਾ ਹੁਣ ਵਾਲਾ ਜਿਹੜਾ ਸੈਸ਼ਨ ਚੱਲਦਾ ਹੈ ਇਹਦੇ ਵਿੱਚ ਸਾਡੇ ਕੋਲ ਟਾਈਮ ਪੀਰੀਅਡ ਬਹੁਤ ਥੋੜ੍ਹਾ ਹੈ, ਇਹਦੇ ਵਿੱਚ ਸਾਡੇ ਕੋਲੋਂ ਮੈਂਬਰ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ ਐਮਐਸਪੀ ਦੀ ਗਰੰਟੀ ਦਾ ਉਹ ਨਹੀਂ ਆ ਸਕਣਾ। ਅਗਲੇ ਸੈਸ਼ਨ ਦੇ ਵਿੱਚ ਅਸੀਂ ਤੁਹਾਡੇ ਨਾਲ ਦਾਅਵਾ ਕਰਦੇ ਹਾਂ ਕਿ ਲੈ ਕੇ ਆਵਾਂਗੇ। ਹਾਂ, ਇਹਦੇ 'ਚ ਇੱਕ ਸੌ ਤਰਾਨਵੇਂ ਦੇ ਆਧਾਰ ਦੇ ਉੱਤੇ ਅਸੀਂ ਬਹਿਸ ਕਰਾਵਾਂਗੇ ਠੋਕ ਕੇ, ਉਹ ਤੁਹਾਡੇ ਸਾਹਮਣੇ ਹੈ।
ਡੱਲੇਵਾਲ ਸਾਹਿਬ, ਹਰਿਆਣੇ ਦੇ ਵਿੱਚ ਚੋਣਾਂ ਆ ਗਈਆਂ ਨੇ, ਉਧਰ ਉਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਐਲਾਨ ਕਰ ਦਿੱਤਾ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇਗੀ।
ਦੇਖੋ, ਐਲਾਨ ਕਰਨਾ ਤੇ ਦੇਣਾ ਇਹ 'ਚ ਬਹੁਤ ਫਰਕ ਹੈ। ਇਹਨਾਂ ਇਹਨਾਂ ਨੇ ਇਹ ਵੀ ਕਿਹਾ ਵੀ ਚੌਦਾਂ ਤੇ ਅਸੀਂ ਆਲਰੇਡੀ ਦੇ ਰਹੇ ਹਾਂ। ਪਹਿਲੀ ਤਾਂ ਗੱਲ ਜੇ ਆਪਾਂ ਉਹਨਾਂ ਚੌਦਾਂ ਤੇ ਮਿਲੀ ਹੈ ਫਿਰ ਤਾਂ ਬਾਕੀ ਨੌਵਾਂ ਤੇ ਵੀ ਮਿਲ ਜੂ। ਜੇ ਉਹਨਾਂ ਚੌਦਾਂ ਤੇ ਹੀ ਨਹੀਂ ਮਿਲੀ ਤਾਂ ਫਿਰ ਬਾਕੀ ਨੌਵਾਂ ਤੇ ਮਿਲਣ ਵਾਲੀ ਕਿਹੜੀ ਗੱਲ ਹੈ? ਉਹਨਾਂ ਚੌਦਾਂ ਦੇ ਵਿੱਚ ਸਰ੍ਹੋਂ ਆਉਂਦੀ ਹੈ, ਉਹਨਾਂ ਚੌਦਾਂ 'ਚ ਬਾਜਰਾ ਆਉਂਦਾ ਹੈ, ਉਹਨਾਂ ਚੌਦਾਂ ਦੇ ਵਿੱਚ ਮੂੰਗਫਲੀ ਆਉਂਦੀ ਹੈ, ਉਹਨਾਂ ਚੌਦਾਂ ਦੇ ਵਿੱਚ ਸਨਫਲਾਵਰ ਆਉਂਦਾ, ਇਹ ਸਭ ਇਹ ਫਸਲਾਂ ਆਉਂਦੀਆਂ ਨੇ। ਹੁਣ ਉਹਦੇ ਉੱਤੇ ਕੈਪਿੰਗ ਹੈ, ਸਰ੍ਹੋਂ 'ਤੇ ਕੈਪਿੰਗ ਹੈ ਕਿ ਏਕੜ ਦੀ ਸਿਰਫ ਛੇ ਕੁਇੰਟਲ ਖਰੀਦੀ ਜਾਏਗੀ, ਬਾਕੀ ਨਹੀਂ ਖਰੀਦੀ ਜਾਏਗੀ। ਹੁਣ ਛੇ ਕੁਇੰਟਲ ਤੁਸੀਂ ਐਮਐਸਪੀ 'ਤੇ ਖਰੀਦ ਲਈ, ਬਾਕੀ ਵਪਾਰੀ ਨੇ, ਜਦੋਂ ਵਪਾਰੀ ਨੂੰ ਪਤਾ ਕਿ ਹੁਣ ਇਹ ਸਰਕਾਰ ਕੋਲ ਇਹਨਾਂ ਤਾਂ ਵਿਕਣਾ ਹੀ ਨਹੀਂ ਇਹਨੇ, ਹੁਣ ਤਾਂ ਸਾਡੇ ਜੋਗਰੀ ਹੈ, ਉਹ ਫਿਰ ਮਤਲਬ ਤਿੰਨ ਹਜ਼ਾਰ ਨੂੰ, ਢਾਈ ਹਜ਼ਾਰ ਨੂੰ, ਚਾਰ ਹਜ਼ਾਰ ਨੂੰ ਇਸ ਭਾਅ ਵਿਕਦੀ ਹੈ ਕਿਸਾਨ ਦੀ, ਤਾਂ ਕਿਸਾਨ ਉੱਥੇ ਲੁੱਟਿਆ ਗਿਆ। ਕਿਸਾਨ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ, ਕਿਸਾਨ ਨੂੰ ਤਾਂ ਇਨਡਾਇਰੈਕਟ ਢੰਗ ਦੇ ਨਾਲ ਲੁੱਟਿਆ ਗਿਆ। ਸਾਡੀ ਮੰਗ ਕੀ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ, ਦਾਣਾ ਦਾਣਾ ਸਾਡਾ ਵਿਕੇ। ਜੇ ਪਿੱਛੇ ਸਾਡੀ ਸਰ੍ਹੋਂ ਨਹੀਂ ਵਿਕੀ, ਪਿੱਛੇ ਸਾਡੀ ਸੂਰਜਮੁਖੀ ਨਹੀਂ ਵਿਕੀ, ਪਿੱਛੇ ਸਾਡੀ ਮੂੰਗਫਲੀ ਨਹੀਂ ਵਿਕੀ, ਸਾਡਾ ਬਾਜਰਾ ਨਹੀਂ ਵਿਕਿਆ, ਫਿਰ ਕਿਵੇਂ ਮੰਨ ਲਈਏ ਕਿ ਬਾਕੀ ਨੌਆਂ ਦੇ ਉੱਤੇ ਵੀ ਵਿਕੂਗੀ?
ਫਿਰ ਗੁਰਨਾਮ ਸਿੰਘ ਚੜੂਨੀ ਕਿਉਂ ਸਵਾਗਤ ਕਰ ਰਹੇ? ਕਹਿੰਦੇ ਸਵਾਗਤ ਕਰਦਾ ਵਾਂ, ਪਰ ਇਹ ਜਿਹੜਾ ਫੈਸਲਾ ਲਿਆ ਨਾ, ਇਹ ਖਾਸ ਕਰਕੇ ਮੇਰੇ ਵੱਲੋਂ ਸਿਆਸੀ ਪਾਰਟੀ ਦਾ ਐਲਾਨ ਕੀਤਾ ਗਿਆ ਤਾਂ ਕਰਕੇ ਫੈਸਲਾ।
ਹੋ ਸਕਦਾ ਉਹ ਸਮਝਦਾ ਹੋਵੇ। ਇਹ ਸਵਾਲ ਗੁਰਨਾਮ ਚੜੂਨੀ ਤੇ ਕਰਨ ਵਾਲਾ ਹੈ, ਮੇਰੇ ਤੇ ਤਾਂ ਕਰਨ ਵਾਲਾ ਨਹੀਂ।
ਲੱਗਦਾ ਵੀ ਪੰਜਾਬ ਦੇ ਵਿੱਚ ਵੀ ਐਸਾ ਹੋਣਾ ਚਾਹੀਦਾ, ਸ਼ਾਇਦ ਸਰਕਾਰ ਬਦਲ ਜੇ।
ਨਹੀਂ, ਉਹ ਬਥੇਰੇ ਹੈਗੇ ਨੇ ਜਿਨ੍ਹਾਂ ਨੇ ਉਹ ਅੱਗੇ ਕਰਕੇ ਵੇਖਿਆ ਜਾਂ ਕਰ ਲੈਣਗੇ, ਕੋਈ ਦਿੱਕਤ ਨਹੀਂ। ਮੈਂ ਤਾਂ ਸਾਡਾ ਸਾਡਾ ਅਸੀਂ ਨਾਨ ਪੋਲੀਟੀਕਲ ਨਾਨ ਪੋਲੀਟੀਕਲ ਰਹਾਂਗੇ।
ਕੀ ਲੱਗਦਾ ਹੁਣ ਭਾਰਤੀ ਜਨਤਾ ਪਾਰਟੀ ਬੇਸ਼ੱਕ ਦੁਬਾਰਾ ਸਰਕਾਰ ਬਣਾ ਲਈ ਹੈ, ਹੁਣ ਤੁਹਾਡੀਆਂ ਮੰਗਾਂ ਮੰਨਣ ਵਾਸਤੇ ਜਿਹੜੀ ਆ ਮਨਜ਼ੂਰ ਹੋ ਜਾਊਗੀ?
ਅਖੀਰ ਮਜਬੂਰ ਹੋਣਾ ਪਏਗਾ।
ਹੂੰ ਪਰ ਹਲੇ ਤਾਂ ਪੰਜ ਸਾਲ ਪਏ ਨੇ।
ਪੰਜ ਸਾਲ ਕਿੰਨੇ ਕੁ ਹੁੰਦੇ ਆ?
ਹੂੰ
ਲੜਾਈ ਲੜਨੀ ਹੈ ਅਸੀਂ, ਜੇ ਆਪਦਾ ਬੱਚਾ ਬਚਾਉਣਾ ਹੈ, ਮੈਂ ਆਪਦਾ ਜੇ ਅੰਦਾਜ਼ਾ ਲਾਇਓ, ਕਦੇ ਤੁਸੀਂ ਮਿਰਗ ਤੇ ਚੀਤਾ ਦੌੜਦੇ ਦੇਖਿਆ? ਦੇਖਿਆ ਨਾ?
ਚੀਤਾ ਦੌੜ ਰਿਹਾ ਕਿ ਮੈਂ ਖਾਣਾ ਇਹਨੂੰ, ਤੇ ਮਿਰਗ ਦੌੜ ਰਿਹਾ ਕਿ ਮੈਂ ਜਾਨ ਬਚਾਉਣੀ ਆ। ਆਖਰੀ ਦਮ ਤੱਕਰ ਦੌੜਦਾ ਹੈ। ਅਖੀਰ ਵੇਖਿਆ ਹੋਵੇਗਾ ਕਿ ਹਾਰ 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 ਕੇ ਘਰਕ ਕੇ ਚੀਤਾ ਖੜਦਾ ਦੇਖਿਆ ਹੋਵੇਗਾ। ਬਸ ਇਸੇ ਤਰ੍ਹਾਂ ਠੱਲਾਂਗੇ।
ਸੋ ਧੰਨਵਾਦ। ਇਹ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਨਾਲ ਅਸੀਂ ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਘੱਟ ਸੀਟਾਂ ਮਿਲੀਆਂ ਨੇ, ਉਹ ਕਿਸਾਨੀ ਅੰਦੋਲਨ ਦਾ ਕਰਕੇ ਮਿਲੀਆਂ। ਦੂਜੇ ਪਾਸੇ ਉਹ ਵੀ ਕਹਿਣਾ ਕਿ ਲੰਮਾ ਸਮਾਂ ਸੰਘਰਸ਼ ਕਰਾਂਗੇ, ਆਖਰ ਸਰਕਾਰ ਨੂੰ ਇਹ ਮੰਗਾਂ ਮੰਨਣੀਆਂ ਪੈਣਗੀਆਂ।